ਹੈਲੋ ਜੀ, ਸਤਿ ਸ਼੍ਰੀ ਅਕਾਲ। ਤੁਹਾਡੇ ਲਈ ਲੈ ਕੇ ਆਏ ਹਾਂ ਬਹੁਤ ਹੀ ਸੋਹਣਾ ਪਿਆਰਾ ਜਿਹਾ ਡਿਜ਼ਾਈਨ। ਇਸ ਡਿਜ਼ਾਈਨ ਨੂੰ ਤੁਸੀਂ ਦੋ ਰੰਗਾਂ ਦੇ ਵਿੱਚ ਵੀ ਬਣਾ ਸਕਦੇ ਹੋ। ਜਿਸ ਤਰ੍ਹਾਂ ਇੱਕ ਇਹ ਡਿਜ਼ਾਈਨ ਬਣ ਗਿਆ, ਉੱਪਰ ਆਪਾਂ ਹੋਰ ਕਲਰ ਪਾ ਸਕਦੇ ਹਾਂ। ਨੀਚੇ ਕੋਈ ਵੀ ਬਾਰਡਰ ਬਣਾਉਣ ਤੋਂ ਬਾਅਦ ਜੇ ਦੋ ਰੰਗਾਂ 'ਚ ਨਹੀਂ ਬਣਾਉਣਾ, ਇੱਕ ਰੰਗ 'ਚ ਵੀ ਬਣਾ ਸਕਦੇ ਹਾਂ। ਇਹਨੂੰ ਆਪਾਂ ਦੋ ਰੰਗਾਂ ਦੇ ਵਿੱਚ ਵੀ ਬਣਾ ਸਕਦੇ ਹਾਂ। ਇਸ ਡਿਜ਼ਾਈਨ ਨੂੰ ਬਣਾਉਣ ਦੇ ਲਈ ਦੋ ਦੋ ਕੁੰਡਿਆਂ ਦੇ ਹਿਸਾਬ ਨਾਲ ਹੀ ਆਪਾਂ ਨੇ ਕੁੰਡੇ ਲੈਣੇ ਆ। ਬਾਕੀ ਇਸ ਡਿਜ਼ਾਈਨ ਨੂੰ ਤੁਸੀਂ ਕਿਸੇ ਵੀ ਕਾਰਡੀਗਨ 'ਤੇ ਅਪਲਾਈ ਕਰੋਗੇ, ਬਹੁਤ ਹੀ ਜ਼ਿਆਦਾ ਸੋਹਣਾ ਬਣ ਕੇ ਤਿਆਰ ਹੋਊਗਾ। ਕਰਦੇ ਹਾਂ ਜੀ ਆਪਾਂ ਸਟਾਰਟ। ਕੋਈ ਵੀ ਬਾਰਡਰ ਬਣਾਉਣ ਤੋਂ ਬਾਅਦ ਡਿਜ਼ਾਈਨ ਦੀ ਪਹਿਲੀ ਸਿਲਾਈ ਸਿੱਧੇ ਪਾਸੇ ਤੋਂ, ਪਹਿਲਾ ਕੁੰਡਾ ਐਸ ਸਟਿਚ ਆ, ਇਹਨੂੰ ਤੁਸੀਂ ਬੁਣਨਾ ਬੁਣ ਲਓ, ਚਾਹੇ ਇਸ ਤਰ੍ਹਾਂ ਉਤਾਰ ਲਓ। ਫਿਰ ਆਪਾਂ ਨੇ ਦੋ ਕੁੰਡਿਆਂ ਦੀ ਇਸ ਤਰ੍ਹਾਂ ਵਿਚਕਾਰ ਦੀ, ਕੁੰਡਾ ਕੋਈ ਨਹੀਂ ਲੈਣਾ, ਇਸ ਤਰ੍ਹਾਂ ਵਿਚਕਾਰ ਦੀ ਇੱਕ ਕੁੰਡਾ ਬਣਾਉਣਾ ਇਸ ਤਰੀਕੇ ਨਾਲ, ਢਿੱਲਾ ਜਿਹਾ ਕੁੰਡਾ ਬਣਾਉਣਾ। ਉਸ ਤੋਂ ਬਾਅਦ ਸਿਲਾਈ 'ਤੇ ਬਲ ਪਾਉਣਾ, ਫਿਰ ਪਹਿਲੇ ਕੁੰਡੇ ਨੂੰ ਇਸ ਤਰ੍ਹਾਂ ਸਿੱਧਾ ਬਣਾ ਲੈਣਾ, ਧਾਗਾ ਆਪਣੇ ਵੱਲ ਕਰਕੇ ਦੂਜੇ ਕੁੰਡੇ ਨੂੰ ਪੁੱਠਾ ਬਣਾ ਲੈਣਾ। ਇੱਥੇ ਆਪਣੇ ਕੋਲ ਇੱਕ ਤੋਂ ਤਿੰਨ ਬਣ ਗਏ। ਧਾਗਾ ਬਾਹਰ ਨੂੰ ਕਰਾਂਗੇ, ਇਹੀ ਦੋ ਕੁੰਡਿਆਂ ਨੂੰ ਆਪਾਂ ਪੂਰੀ ਸਿਲਾਈ ਦੇ ਵਿੱਚ ਰਿਪੀਟ ਕਰਾਂਗੇ। ਦੋ ਕੁੰਡਿਆਂ ਦੇ ਇਸ ਤਰ੍ਹਾਂ ਵਿਚਕਾਰ ਦੀ ਇੱਕ ਲੂਪ ਬਣਾਉਣਾ, ਸਿਲਾਈ 'ਤੇ ਬਲ ਪਾਉਣਾ, ਪਹਿਲੇ ਕੁੰਡੇ ਨੂੰ ਸਿੱਧਾ ਬਣਾ ਲੈਣਾ, ਦੂਜੇ ਕੁੰਡੇ ਨੂੰ ਪੁੱਠਾ ਬਣਾ ਲੈਣਾ। ਧਾਗਾ ਬਾਹਰ ਨੂੰ ਕਰਾਂਗੇ, ਦੋ ਕੁੰਡਿਆਂ ਦੇ ਇਸ ਤਰ੍ਹਾਂ ਵਿਚਕਾਰ ਦੀ ਇੱਕ ਲੂਪ ਬਣਾਉਣਾ, ਸਿਲਾਈ 'ਤੇ ਬਲ ਪਾਉਣਾ, ਪਹਿਲੇ ਕੁੰਡੇ ਨੂੰ ਸਿੱਧਾ ਬਣਾ ਲੈਣਾ, ਦੂਜੇ ਨੂੰ ਉਲਟਾ ਬਣਾ ਲੈਣਾ, ਧਾਗਾ ਬਾਹਰ ਨੂੰ ਕਰਨਾ, ਦੋ ਕੁੰਡਿਆਂ ਦੇ ਵਿਚਕਾਰ ਦੀ ਇੱਕ ਲੂਪ ਬਣਾਉਣਾ, ਸਿਲਾਈ 'ਤੇ ਬਲ ਪਾਉਣਾ, ਪਹਿਲਾ ਕੁੰਡਾ ਸਿੱਧਾ ਬਣਾ ਲੈਣਾ, ਦੂਜੇ ਕੁੰਡੇ ਨੂੰ ਉਲਟਾ ਬਣਾ ਲੈਣਾ। ਇਸ ਤਰ੍ਹਾਂ ਆਪਾਂ ਇਹ ਪੂਰੀ ਸਿਲਾਈ ਜਿਹੜੀ ਕੰਪਲੀਟ ਕਰਨੀ ਹੈ। ਪਹਿਲੀ ਦੋ ਕੁੰਡਿਆਂ ਦੇ ਵਿਚਕਾਰ ਦੀ ਇੱਕ ਕੁੰਡਾ ਬਣਾਉਣਾ, ਸਿਲਾਈ 'ਤੇ ਬਲ ਪਾਉਣਾ, ਇੱਕ ਕੁੰਡਾ ਸਿੱਧਾ ਬਣਾਉਣਾ, ਇੱਕ ਕੁੰਡਾ ਪੁੱਠਾ ਬਣਾ ਲੈਣਾ। ਇਸ ਤਰ੍ਹਾਂ ਇੱਕ ਵਿਚਕਾਰ ਦੀ ਲੂਪ ਬਣਾਉਣੀ, ਸਿਲਾਈ 'ਤੇ ਬਲ ਪਾਉਣਾ, ਪਹਿਲੇ ਕੁੰਡੇ ਨੂੰ ਸਿੱਧਾ ਬਣਾ ਲਿਆ, ਦੂਜੇ ਨੂੰ ਪੁੱਠਾ ਬਣਾ ਲਿਆ। ਇਸ ਤਰ੍ਹਾਂ ਆਪਾਂ ਇਹ ਜਿਹੜੀ ਪਹਿਲੀ ਸਿਲਾਈ ਆ ਕੰਪਲੀਟ ਕਰਦੇ ਹਾਂ।
ਲਾਸਟ ਵਿੱਚ ਵੀ ਇਸ ਤਰੀਕੇ ਨਾਲ ਇੱਕ ਲੂਪ ਬਣਾਉਣੀ, ਵਲ ਪਾਇਆ, ਸਿੱਧਾ ਬਣਾਇਆ। ਇਹਨੂੰ ਆਪਾਂ ਲਾਸਟ ਵਾਲੀ ਨੂੰ ਆਪਾਂ ਉਲਟਾ ਨਹੀਂ ਬਣਾਵਾਂਗੇ, ਇੱਥੇ ਇਹਨੂੰ ਸਿੱਧਾ ਹੀ ਬਣਾ ਲਾਂਗੇ। ਡਿਜ਼ਾਈਨ ਦੀ ਪਹਿਲੀ ਸਿਲਾਈ ਕੰਪਲੀਟ ਹੋ ਗਈ। ਦੂਜੀ ਸਿਲਾਈ ਬੈਕ ਸਾਈਡ ਤੋਂ, ਪਹਿਲਾ ਕੁੰਡਾ ਐ ਸਟਿਚ ਆਪਾਂ ਉਤਾਰ ਲਵਾਂਗੇ, ਤਿੰਨ ਕੁੰਡੇ ਉਲਟੇ, ਜਿਹੜਾ ਉਧਰ ਇੱਕ ਕੁੰਡਾ ਪੁੱਠਾ ਬਣਾਇਆ ਉਹਨੂੰ ਇੱਧਰੋਂ ਸਿੱਧਾ ਬਣਾਵਾਂਗੇ। ਤਿੰਨ ਕੁੰਡੇ ਪੁੱਠੇ, ਇੱਕ ਕੁੰਡਾ ਸਿੱਧਾ। ਪੂਰੀ ਸਿਲਾਈ ਦੇ ਵਿੱਚ ਆਪਾਂ ਇਸ ਤਰ੍ਹਾਂ ਹੀ ਬਣਾਵਾਂਗੇ। ਇੱਕ ਕੁੰਡਾ ਸਿੱਧਾ, ਤਿੰਨ ਕੁੰਡੇ ਪੁੱਠੇ, ਇੱਕ ਕੁੰਡਾ ਸਿੱਧਾ। ਪੂਰੀ ਸਿਲਾਈ ਆਪਾਂ ਐਸੇ ਚਾਰ ਚਾਰ ਕੁੰਡਿਆਂ ਦੇ ਹਿਸਾਬ ਨਾਲ ਇਹਨੂੰ ਰਿਪੀਟ ਕਰਾਂਗੇ। ਤਿੰਨ ਕੁੰਡੇ ਪੁੱਠੇ, ਇੱਕ ਕੁੰਡਾ ਸਿੱਧਾ। ਡਿਜ਼ਾਈਨ ਦੀਆਂ ਦੋ ਸਿਲਾਈਆਂ ਕੰਪਲੀਟ ਹੋ ਗਈਆਂ। ਤੀਜੀ ਸਿਲਾਈ ਸਿੱਧੀ ਸਾਈਡ ਤੋਂ, ਪਹਿਲਾ ਕੁੰਡਾ ਐ ਸਟਿਚ ਉਤਾਰ ਲਵਾਂਗੇ, ਧਾਗਾ ਬਾਹਰ ਨੂੰ ਕਰਾਂਗੇ। ਇੱਥੇ ਆਪਾਂ ਤਿੰਨ ਕੁੰਡੇ ਸਿੱਧੇ ਬਣਾਉਣੇ, ਜਿਹੜੇ ਉੱਧਰ ਉਲਟੇ ਬਣਾਏ ਨੇ ਇੱਧਰ ਉਹ ਤਿੰਨ ਕੁੰਡੇ ਸਿੱਧੇ। ਜਿਹੜਾ ਕੁੰਡਾ ਪਹਿਲਾਂ ਹੀ ਪੁੱਠਾ ਬਣਾਇਆ ਸੀ ਉਹਨੂੰ ਹੁਣ ਵੀ ਪੁੱਠਾ ਬਣਾਵਾਂਗੇ, ਜਿਹੜਾ ਉੱਧਰ ਸਿੱਧਾ ਬਣਾਇਆ। ਤਿੰਨ ਕੁੰਡੇ ਸਿੱਧੇ, ਡਿਜ਼ਾਈਨ ਦੀ ਤੀਜੀ ਸਿਲਾਈ ਸਿੱਧੇ ਪਾਸੇ ਤੋਂ, ਇੱਕ ਕੁੰਡਾ ਪੁੱਠਾ, ਤਿੰਨ ਕੁੰਡੇ ਸਿੱਧੇ, ਇੱਕ ਕੁੰਡਾ ਪੁੱਠਾ, ਡਿਜ਼ਾਈਨ ਦੀਆਂ ਤਿੰਨ ਸਿਲਾਈਆਂ ਕੰਪਲੀਟ ਹੋ ਗਈਆਂ। ਡਿਜ਼ਾਈਨ ਆਪਣਾ ਥੋੜ੍ਹਾ ਥੋੜ੍ਹਾ ਜਿਹਾ ਬਣਨ ਲੱਗ ਗਿਆ। ਚੌਥੀ ਸਿਲਾਈ ਬੈਕ ਸਾਈਡ ਤੋਂ। ਇਹ ਚੌਥੀ ਸਿਲਾਈ ਦੇ ਵਿੱਚ ਜੇ ਆਪਾਂ ਨੇ ਕਲਰ ਚੇਂਜ ਕਰਨਾ ਤਾਂ ਆਪਾਂ ਕਰ ਸਕਦੇ ਹਾਂ, ਇੱਥੋਂ ਆਪਾਂ ਹੋਰ ਕਲਰ ਲਾ ਸਕਦੇ ਹਾਂ। ਪਹਿਲਾ ਕੁੰਡਾ ਐ ਸਟਿਚ ਆਪਾਂ ਉਤਾਰ ਲਵਾਂਗੇ। ਫਿਰ ਆਪਾਂ ਨੇ ਜਿਹੜੇ ਕੁੰਡੇ ਉੱਧਰ ਸਿੱਧੇ ਬਣਾਏ ਆ ਤਿੰਨ, ਤਿੰਨਾਂ ਨੂੰ ਇਕੱਠਿਆਂ ਨੂੰ ਸਿਲਾਈ ਤੇ ਲਵਾਂਗੇ, ਤਿੰਨਾਂ ਨੂੰ ਉਲਟਾ ਬਣਾਉਂਦੇ ਹੋਏ ਇੱਕ ਕਰ ਦਾਂਗੇ। ਫਿਰ ਇੱਕ ਕੁੰਡਾ ਸਿੱਧਾ, ਧਾਗਾ ਆਪਣੇ ਵੱਲ ਕਰਿਆ, ਤਿੰਨ ਕੁੰਡਿਆਂ ਦਾ ਇੱਕ ਕਰਨਾ, ਇੱਕ ਕੁੰਡਾ ਸਿੱਧਾ, ਧਾਗਾ ਆਪਣੇ ਵੱਲ ਕਰਿਆ, ਤਿੰਨ ਕੁੰਡਿਆਂ ਦਾ ਇੱਕ ਕਰਨਾ, ਇੱਕ ਕੁੰਡਾ ਸਿੱਧਾ, ਤਿੰਨ ਕੁੰਡਿਆਂ ਦਾ ਇੱਕ ਕਰਨਾ, ਧਾਗਾ ਬਾਹਰ ਨੂੰ ਕਰਿਆ, ਇੱਕ ਕੁੰਡਾ ਸਿੱਧਾ, ਤਿੰਨ ਕੁੰਡਿਆਂ ਦਾ ਇੱਕ ਬਣਾਉਣਾ ਤੇ ਇੱਕ ਕੁੰਡਾ ਸਿੱਧਾ, ਤਿੰਨ ਕੁੰਡਿਆਂ ਦਾ ਇੱਕ ਬਣਾਉਣਾ, ਇੱਕ ਕੁੰਡਾ ਸਿੱਧਾ, ਤਿੰਨ ਕੁੰਡਿਆਂ ਦਾ ਇੱਕ ਬਣਾਉਣਾ, ਇੱਕ ਕੁੰਡਾ ਸਿੱਧਾ, ਤਿੰਨ ਕੁੰਡਿਆਂ ਦਾ ਇੱਕ ਬਣਾਉਣਾ, ਇੱਕ ਕੁੰਡਾ ਸਿੱਧਾ। ਲਾਸਟ ਵਿੱਚ ਵੀ ਤਿੰਨ ਕੁੰਡਿਆਂ ਦਾ ਇੱਕ ਬਣਾਉਣਾ, ਲਾਸਟ ਵਾਲਾ ਕੁੰਡਾ ਸਿੱਧਾ। ਡਿਜ਼ਾਈਨ ਦੀਆਂ ਚਾਰ ਸਿਲਾਈਆਂ ਕੰਪਲੀਟ ਹੋ ਗਈਆਂ। ਡਿਜ਼ਾਈਨ ਆਪਣਾ ਬਣ ਗਿਆ, ਬਹੁਤ ਹੀ ਪਿਆਰਾ ਡਿਜ਼ਾਈਨ ਆ। ਸਿੱਧੀ ਸਾਈਡ ਤੋਂ ਇਸ ਤਰ੍ਹਾਂ ਦਾ, ਪੁੱਠੀ ਸਾਈਡ ਤੋਂ ਇਸ ਤਰ੍ਹਾਂ ਦਾ। ਜੇਕਰ ਡਿਜ਼ਾਈਨ ਪਸੰਦ ਆਇਆ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਮਿਲਦੇ ਹਾਂ ਜੀ ਕਿਸੇ ਹੋਰ ਨਵੇਂ ਤੇ ਸੌਖੇ ਜਿਹੇ ਡਿਜ਼ਾਈਨ ਦੇ ਨਾਲ।